ਫਟੇ ਰਾਜ ਦੀ ਗੱਲ ਕਰਦੇ ਸੀਗੇ ਇੱਕ ਕਾਰਪੂਰਕ ਦੇ ਰਾਜ ਦੀ ਗੱਲ ਕਰਦੇ ਸੀਗੇ ਜਿਹੜਾ ਅਜੇ ਪੇਸ ਦੇ ਅੰਦਰ ਰਾਜ ਚੱਲਦਾ ਹੈ ਨਾ ਜਿਹੜਾ ਜਿਹੜਾ ਸਟੇਟ ਦਾ ਇੰਡੀਆ ਸਟੇਟ ਦਾ ਰਾਜ ਆ ਅਸੀਂ ਚੁੱਤੀ ਦੇ ਰੱਖਦੇ ਆ ਇਹੋ ਜਿਹੇ ਰਾਜ ਨੂੰ ਜਿੱਥੇ ਧੀ ਪੈਣਾ ਨਹੀਂ ਬੇਵਕਤੀ ਹੁੰਦੀ ਆ ਕਲਕੱਤੇ ਦੇ ਅੰਦਰ ਜਿੱਥੇ 1984 ਦੇ ਅੰਦਰ ਸਾਡੇ ਗਲਾਂ ਦੇ ਉੱਤੇ ਟਾਇਰ ਪਾਏ ਜਾਂਦੇ ਨੇ ਜਿੱਥੇ ਧਰਮਾਂ ਦੇ ਨਾਮ ਤੇ ਲੜਾਇਆ ਜਾਂਦਾ ਆ ਅਸੀਂ ਚੁੱਤੀ ਦੇ ਰੱਖਦੇ ਆ ਇਹੋ ਜਿਹੇ ਰਾਜ ਨੂੰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬੇਵਕੀ ਚਿੱਤੀ ਜਾਂਦੀ ਆ ਅਸੀਂ ਚੁੱਤੀ ਦੇ ਰੱਖ ਪਿਆ ਇਹਦੇ ਰਾਜ ਨੂੰ ਜਿੱਥੇ ਸਾਡੇ ਨਰਦੋਸੇ ਮੁੰਡਿਆਂ ਨੂੰ ਸੱਚ ਹੱਕ ਦੇ ਮੁੰਡੇ ਬੋਲਣ ਵਾਲੇ ਮੁੰਡਿਆਂ ਨੂੰ ਚੇਲਾ ਦੇ ਅੰਦਰ ਟੱਕਿਆ ਜਾਂਦਾ ਆ ਅਸੀਂ ਚੁੱਤੀ ਦੇ ਰੱਖ ਪਿਆ ਇਹਦੇ ਰਾਜ ਨੂੰ ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅਸੀਂ ਉਹਨਾਂ ਦੀ ਰਿਹਾਈ ਪਿੱਛੇ ਇੰਨੀ ਵਾਹ ਲਾਈਏ ਜਿੰਨੀ ਸਾਡੇ ਨੂੰ ਲੱਗ ਸਕਦੀ ਆ ਕਿਨੇ ਹਰ ਮੰਤਰ ਸਾਹਿਬ ਤੇ ਹਮਲਾ ਕਰਿਆ ਉਹ ਪੀਐਮ ਦਾ ਸੌਦਾ ਲਾਇਆ ਤਾ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਦੇ ਆ ਕਿਨੇ ਸਾਕੇ ਨਰਕੋਸ਼ੇ ਮੁੰਡੇ ਮਾਰੇ 42000 ਬੇਕਸੂਰੇ ਮੁੰਡੇ ਮਾਰੇ ਉਹ ਸੀਐਮ ਦਾ ਸੌਦਾ ਲਾਇਆ ਇਹਨਾਂ ਬੰਦੀ ਸਿੰਘਾਂ ਕਰਕੇ ਲਾਇਆ ਧੋ ਵਾਹਿਗੁਰੂ ਕੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਾਹ ਸੰਗਤ ਜੀ ਸਭ ਨੂੰ ਪਤਾ ਹੀ ਆ ਅੱਜ ਆਪਾਂ ਇਕੱਠੇ ਹੋਏ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅਸੀਂ ਉਹਨਾਂ ਦੀ ਰਿਹਾਈ ਪਿੱਛੇ ਐਨੀ ਵਾਹ ਲਾਈਏ ਜਿੰਨੀ ਸਾਡੇ ਦੋ ਲੱਗ ਸਕਦੀ ਆ ਉਹਨਾਂ ਦੇ ਪਰਿਵਾਰਾਂ ਨਾਲ ਖੜੀਏ ਜੇ ਅੱਜ ਅਸੀਂ ਮਾਰ ਨਾਲ ਕਹਿੰਨੇ ਆਂ ਹਿੱਕ ਟੋਕ ਕੇ ਕਹਿੰਨੇ ਆਂ ਨਾ ਜਿਨੇ ਹਰਮੰਦਰ ਸਾਹਿਬ ਤੇ ਹਮਲਾ ਕਰਿਆ ਉਹ ਪੀਐਮ ਦਾ ਸੌਦਾ ਲਾਇਆ ਤਾਂ ਇਹਨਾਂ ਬੱਦੀ ਸਿੰਘਾ ਕਰਕੇ ਕਹਿੰਨੇ ਆਂ ਜਿਨੇ ਸਾਡੇ ਨਰਕੋਸੇ ਮੁੰਡੇ ਮਾਰੇ 45000 ਬੇਕਸੂਰੇ ਮੁੰਡੇ ਮਾਰੇ ਉਹ ਸੀਐਮ ਦਾ ਸੌਦਾ ਲਾਇਆ ਇਹਨਾਂ ਬੱਦੀ ਸਿੰਘਾ ਕਰਕੇ ਲਾਇਆ ਦੀ ਜਿਕਾਇ ਕਰਕੇ ਹੀ ਇਕਠੋਕ ਕੇ ਕਹਿੰਨੇ ਆ ਜਿਹੜੇ ਜਰਨਲ ਨੇ ਕਾਹ ਤੱਕ ਸਾਭ ਨੂੰ ਢੇਟਾਰੀ ਕਰਨ ਦੀ ਸਾਜ਼ਿਸ਼ ਕਢੀ ਉਹ ਜਰਨਲ ਦਾ ਸੌਦਾ ਲਾਇਆ ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਨੇ ਆ ਸਾਡਾ ਫਰਜ਼ ਆ ਅੱਜ ਅਸੀਂ ਬੰਦੀ ਸਿੰਘਾਂ ਨਾਲ ਹੀ ਇਕਠੋਕ ਕੇ ਖੜੀਏ ਅੱਜ ਅਮਰਿਤਪਾਲ ਪਾਈ ਸਾਹਿਬ ਕਰਕੇ ਅੱਜ ਕੱਲੇ ਕੱਲੇ ਮੁੰਡੇ ਦੇ ਅੰਦਰ ਰਾਜ ਦੀ ਚੀਣਕ ਪੈਦਾ ਹੋਈ ਆ ਉਹ ਇੱਕ ਸੱਚੇ ਰਾਜ ਦੀ ਗੱਲ ਕਰਦੇ ਸੀਗੇ ਇੱਕ ਕਾਲਪੁਰਖ ਦੇ ਰਾਤ ਦੀ ਗੱਲ ਕਰਦੇ ਸੀਗੇ ਜਿਹੜਾ ਅੱਜ ਤੇਸ ਦੇ ਅੰਦਰ ਰਾਜ ਚੱਲਦਾ ਹੈ ਨਾ ਜਿਹੜਾ ਜਿਹੜਾ ਸਟੇਟ ਦਾ ਇੰਡੀਆ ਸਟੇਟ ਦਾ ਰਾਜ ਆ ਅਸੀਂ ਜੁੱਤੀ ਦੇ ਰੱਖਦੇ ਆ ਇਹ ਜਿਹੇ ਰਾਜ ਨੂੰ ਜਿੱਥੇ ਧੀ ਪੈਣਾ ਦੀ ਬੇਵਤੀ ਹੁੰਦੀ ਆ ਕਲਕੱਤੇ ਦੇ ਅੰਦਰ ਜਿੱਥੇ 1984 ਦੇ ਅੰਦਰ ਸਾਡੇ ਗਲਾਂ ਦੇ ਉੱਤੇ ਟਾਇਰ ਪਾਏ ਜਾਂਦੇ ਨੇ ਜਿੱਥੇ ਧਰਮਾਂ ਦੇ ਨਾਮ ਤੇ ਲੜਾਇਆ ਜਾਂਦਾ ਆ ਅਸੀਂ ਜੁੱਤੀ ਦੇ ਰੱਖਦੇ ਆ ਇਹ ਜਿਹੇ ਰਾਜ ਨੂੰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬੇਵਕੀ ਜਿੱਤੀ ਜਾਂਦੀ ਆ ਅਸੀਂ ਜੁੱਤੀ ਦੇ ਰੱਖਦੇ ਆ ਇਹ ਜੇ ਰਾਜ ਨੂੰ ਜਿੱਥੇ ਸਾਡੇ ਨਰਦੋਸੇ ਮੁੰਡਿਆਂ ਨੂੰ ਸੱਚ ਹੱਕ ਦੇ ਮੁੰਡੇ ਬੋਲਣ ਵਾਲੇ ਮੁੰਡਿਆਂ ਨੂੰ ਚੇਲੇ ਦੇ ਅੰਦਰ ਡੱਕਿਆ ਜਾਂਦਾ ਆ ਅਸੀਂ ਜੁੱਤੀ ਦੇ ਰੱਖਦੇ ਆ ਇਹ ਜੇ ਰਾਜ ਨੂੰ ਵਾਹਿਗੁਰੂ ਅਕੂਤੇ ਧ੍ਰਿੜ ਵਿਸ਼ਵਾਸ ਰੱਖਿਆ ਕਰੋ ਵਾਹਿਗੁਰੂ ਜੀਓ ਇਹ ਤਾਂ ਦੁਨਿਆਵੀ ਰਾਜ ਨੇ ਠੀਕ ਆ ਅੰਗਰੇਜ਼ਾਂ ਨੂੰ ਵੀ ਮਾਣ ਸੀਗਾ ਉਹਨਾਂ ਨੂੰ ਵੀ ਅੱਡਾ ਮਾਣ ਸੀਗਾ ਵੀ ਸਾਡਾ ਰਾਜ ਕਦੇ ਨਹੀਂ ਜਾਣਾ ਇਹਨਾਂ ਨੂੰ ਵੀ ਮਾਣ ਆ ਸਾਡਾ ਰਾਜ ਨਹੀਂ ਜਾਣਾ ਪਰ ਵਾਹਿਗੁਰੂ ਮਿਹਰ ਕਰੂਗਾ 96 ਕਰੋੜ ਖਾਲਸਾ ਦੀ ਸਜਣਾ ਆ ਤੇ ਸਾਰੀ ਦੁਨੀਆ ਦੇ ਉੱਤੇ ਖਾਲਸੇ ਦਾ ਰਾਜ ਹੋਣਾ ਆ ਅਸੀਂ ਤੁਹਾਡੇ ਕੋਲ ਆ ਆਪਰਾ ਟਾਈਮ ਥੋੜਾ ਜਿਹਾ ਕੱਟ ਦਿੱਤਾ ਹੋਇਆ ਮਾ ਵੀ ਮੰਗਦੇ ਆ ਜੀ 2 ਮਿੰਟ ਹੋਰ ਬੋਲਾਂਗੇ ਹਰਿਆਣੇ ਤੋਂ ਆਏ ਆ ਜੇੜਾ ਕੱਟ ਕੇ ਆਏ ਆ ਥੋੜਾ ਜਿਹਾ ਟਾਈਮ ਪਹਿਲਾਂ ਕੌਮ ਪਿੱਛੇ ਹੀ ਤੇ 2 ਮਿੰਟ ਬਾਅਦ ਜਰੂਰ ਲਵਾਂਗੇ ਗੱਲ ਕੋੜੀਆ ਸੰਗਤ ਜੀ ਅੱਜ ਈਡੀਅਨ ਸਟੇਟ ਦੀ ਗੁਲਾਮੀ ਸਾਰੇ ਸਾਡੇ ਸਿਰ ਤੇ ਚੜ ਕੇ ਬੋਲਦੀ ਆ ਸਾਡੇ ਆਗੂਆਂ ਦੇ ਸਿਰ ਤੇ ਚੜ ਕੇ ਬੋਲਦੀ ਆ ਸਾਡੀ ਸੁਸਤਾਮਾਂ ਦੇ ਸਿਰ ਤੇ ਚੜ ਕੇ ਬੋਲਦੀ ਆ ਜਿਹੜੇ ਆਗੂਆਂ ਨੂੰ ਜਿਨ੍ਹਾਂ ਦੇ ਇੱਕ ਬੋਲ ਤੇ ਲੱਖਾਂ ਲੱਖਾਂ ਦਾ ਕੱਟ ਹੋ ਜਾਣਾ ਸੀ ਅੱਜ ਉਹ ਆਗੂ ਆਰਾਮ ਪ੍ਰਸਤ ਹੋ ਗਏ ਉਹ ਅੱਜ ਆਗੂ ਸੁਸਤ ਹੋ ਗਏ ਉਹ ਜਿਹੜਾ ਤੋਂ ਡਰਦੇ ਨੇ ਉਹ ਕੁਰਬਾਨੀਆਂ ਦੇਣ ਤੋਂ ਡਰਦੇ ਨੇ ਉਹ ਸਟੇਟਾਂ ਤੋਂ ਪੰਗੇ ਲੈਣ ਤੋਂ ਡਰਦੇ ਨੇ ਅਸੀਂ ਕਿਉਂ ਨਹੀਂ ਲੱਖਾਂ ਦਾ ਇਕੱਠ ਕਰਦੇ ਕਿਉਂ ਨਹੀਂ ਦਿੱਲੀ ਨੂੰ ਘੇਰਾ ਪਾਉਂਦੇ ਇਹਨਾਂ ਅੱਖਾਂ ਨਾਲ ਸਰਕਾਰਾਂ ਵੀ ਝੁਕਦੀਆਂ ਦੇਖਿਆ ਨੇ ਆਪਣੇ ਛੋੜੇ ਟਾਈਮ ਦੀ ਪਹਿਲਾਂ ਆ ਵੱਡੀਆਂ ਵੱਡੀਆਂ ਸਰਕਾਰਾਂ ਝੁਕਦੀਆਂ ਦੇਖਿਆ ਨੇ ਸਿਰਫ ਝਕਾਉਣ ਵਾਲੇ ਹੋਣੇ ਚਾਹੀਦੇ ਨੇ ਬਾਬਾ ਜੀ ਝਕਾਉਣ ਵਾਲੇ ਹੋਣੇ ਚਾਹੀਦੇ ਨੇ ਤੇ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਨਿਸਾਨ ਸਾਹਿਬ ਦੇ ਥੱਲੇ ਚੱਲਣਾ ਪਊਗਾ ਜਦੋਂ ਮੁਗਲਾਂ ਦਾ ਟਾਈਮ ਸੀਗਾ ਨਾ ਅੰਤ ਦਾ ਜ਼ੁਲਮ ਕਰਦੇ ਸੀ ਉਹ ਸਾਡੇ ਤੇ ਅੰਤ ਦਾ ਸਿੰਘਾਂ ਨੂੰ ਇਹ ਨਹੀਂ ਪਤਾ ਹੁੰਦਾ ਸੀਗਾ ਵੀ ਕੱਲ ਦਾ ਸੂਰਜ ਦੇਖਾਂਗੇ ਵੀ ਕਿ ਨਹੀਂ ਦੇਖਾਂਗੇ ਪਰ ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਵੀ ਸਿੰਘਾਂ ਸਿੰਘਣੀਆਂ ਕਰ ਸਾਡੇ ਬੱਚੇ ਕੈਦ ਕਰੇ ਹੋਏ ਨੇ ਉਹ ਜਾਨਾਂ ਤੇ ਬਾਜੀ ਜਾਨ ਦੀ ਬਾਜੀ ਲਾ ਕੇ ਆਪਣੇ ਸਿੰਘਾਂ ਤੇ ਸਿੰਘਣੀਆਂ ਨੂੰ ਬੱਚਿਆਂ ਨੂੰ ਛਡਾਉਂਦੇ ਹੁੰਦੇ ਸੀਗੇ ਭਾਈ ਸੁੱਖਾ ਸਿੰਘ ਭਾਈ ਮਨਤਾਪ ਸਿੰਘ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹਰਮੰਦਰ ਸਾਹਿਬ ਦੀ ਬੇਅਦਬੀ ਹੋ ਗਈ ਬੇਅਦਬੀ ਹੋ ਗਈ ਹਰਮੰਦਰ ਸਾਹਿਬ ਦੀ ਉਹ ਲੱਖੀ ਜੰਗਲਾਂ ਤੋਂ ਚੱਲੇ ਵਿੱਚ ਕੇ ਸਿੰਘਾਂ ਨੇ ਸਿੰਘਾਂ ਦਾ ਸਾਥ ਦਿੱਤਾ ਉਹਨਾਂ ਨੂੰ ਪ੍ਰਸਾਦਾ ਪਾਣੀ ਵਿੱਚ ਛਕਾਇਆ ਫਿਰ ਉਹ ਨੱਗੇ ਤੇ ਟੰਗ ਕੇ ਮੱਛੇ ਰੰਗੜ ਦਾ ਫਿਰ ਲੈ ਕੇ ਆਏ ਕਿਉਂਕਿ ਸਾਡੀ ਏਕਤਾ ਇੰਨੀ ਵੱਡੀ ਸੀਗੀ ਅੱਜ ਅਸੀਂ ਲੱਤਾਂ ਖਿੱਚਦੇ ਇੱਕ ਦੂਜੇ ਦੀ ਉਹ ਕੱਲ ਦਾ ਛੋਕਰਾ ਆਇਆ ਉਹ ਪੰਥ ਦੀ ਗੱਲ ਕਿਵੇਂ ਕਰ ਸਕਦਾ ਆ ਕਿਉਂ ਨਹੀਂ ਕਰ ਸਕਦੇ ਸੀ ਪੰਥ ਦੀ ਗੱਲ ਜੇ ਅਸੀਂ ਕੱਲ ਜੰਮੇ ਹੋਇਆ ਸਾਡੇ ਤਾਂ ਜੰਮਣੋਂ ਬਲੱਡ ਦੇ ਅੰਦਰ ਹੈਗਾ ਆ ਵੀ ਜਦੋਂ ਵੀ ਪੰਥ ਤੇ ਪੀੜ ਪਊਗੀ ਨਾ ਅਸੀਂ ਹਿੱਕ ਢਾ ਕੇ ਖੜਾਂਗੇ ਸਾਡਾ ਫਰਜ਼ ਮਰਦਾ ਬਾਬਾ ਜੀ ਅਸੀਂ ਬੰਦੀ ਸਿੰਘਾਂ ਦਾ ਸਾਥ ਦਈਏ ਇੱਕ ਲਾਸਟੀ ਬੰਦੀ ਜ਼ਰੂਰ ਕਰਨਾ ਚਾਹੁੰਦੇ ਹਾਂ ਸੰਗਤ ਨੂੰ ਆਪਣੇ ਨੌਜਵਾਨਾਂ ਨੂੰ ਬਾਬਾ ਜੀ ਪੰਥ ਦੀ ਰਾਜਨੀਤੀ ਕਰੋ ਰਾਜਨੀਤੀ ਸ਼ੁਰੂ ਹੋਣੀ ਚਾਹੀਦੀ ਆ ਕਾਲ ਤਖਤ ਸਾਹਿਬ ਤੋਂ ਜਦੋਂ ਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ ਬੈਜੋ ਤਾਂ ਬੈਜੋ ਖੜੇ ਹੋਜੋ ਤਾਂ ਖੜੇ ਹੋਜੋ ਉਹ ਰਾਜਨੀਤੀ ਆਪਾਂ ਸਾਰਿਆਂ ਨੇ ਕਰਨੀਆਂ ਤੇ ਗੁਰਦੁਆਰਿਆਂ ਤੋਂ ਬੜੀ ਰਾਜਨੀਤੀ ਸਟਾਰਟ ਕਰੋ ਸਟੇਟ ਦਾ ਜ਼ੋਰ ਲੱਗਿਆ ਹੋਇਆ ਤੁਹਾਡੀ ਬੋਲੀ ਖਤਮ ਕਰਨ ਨੂੰ ਤੁਹਾਡੇ ਇਤਿਹਾਸ ਖਤਮ ਕਰਨ ਨੂੰ ਤੁਹਾਡੇ ਸੱਭਿਆਚਾਰ ਖਤਮ ਕਰਨ ਨੂੰ ਤੁਹਾਡੀ ਜ਼ਮੀਨ ਖਤਮ ਕਰਨ ਨੂੰ ਜਿਹੜੀਆਂ ਕੋਮਾ ਕੋਲ ਜ਼ਮੀਨ ਨਹੀਂ ਹੋਇਆ ਕਰਦੀ ਜਿਹੜੀਆਂ ਕੋਮਾ ਕੋਲ ਸੱਭਿਆਚਾਰ ਨਹੀਂ ਹੋਇਆ ਕਰਦਾ ਜਿਹੜੀਆਂ ਕੋਮਾ ਕੋਲ ਇਤਿਹਾਸ ਨਹੀਂ ਹੋਇਆ ਕਰਦਾ ਨਾ ਉਹ ਕੋਮਾ ਬਾਲੇ ਟਾਈਮ ਤੱਕ ਸਰਵਾਈਵ ਨਹੀਂ ਕਰਿਆ ਕਰਦੀ ਆ ਜੋ ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਥੱਲੇ ਇਕੱਤਰ ਹੋਈਏ ਨਿਸਾਨ ਸਾਹਿਬ ਦੇ ਥੱਲੇ ਇਕੱਤਰ ਹੋਈਏ ਸਸਤਰ ਵਿਦਿਆ ਸਿੱਖੀਏ ਤੋੜੇ ਰੱਖੀਏ ਨੇਜੇ ਰੱਖੀਏ ਤਲਵਾਰਾਂ ਰੱਖੀਏ ਕਦੇ ਵੀ ਸਾਡੀ ਟਾਈਮ ਤੇ ਕਦੇ ਸਾਡੀ ਕੌਮ ਤੇ ਕੋਈ 84 ਵਾਂਗੂ ਦੁਆਰਾ ਮਾਰਾ ਟਾਈਮ ਨਾ ਦੇ ਆਜੋ ਸਾਰੇ ਇਕੱਠੇ ਹੋ ਕੇ ਗੁਰਗੰਸਾਹਬ ਦੇ ਥੱਲੇ ਹੋ ਕੇ ਚੱਲਦੇ ਆ ਨਾ ਸਮਝ ਬੱਚੇ ਹੈ ਗਲਤੀ ਹੋ ਜਾਂਦੀ ਆ ਕਰੋ ਉਸ ਤੇ ਵੀ ਬੋਲ ਲੈਨੇ ਆ ਗਲਤੀ-ਸਲਤੀ ਲਈ ਸੰਗਤ ਨੂੰ ਮਾਫੀ ਵੀ ਮੰਗਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ